ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਕੋਈ 8 ਦੇ ਲਾਗੇ ਬੰਨੇ ਮੱਝਾਂ ਤੁਹਾਨੂੰ ਦਿਖਾਵਾਂਗੇ, 9 ਦੇ ਲਾਗੇ ਬੰਨੇ 8-9 ਮੱਝਾਂ ਤੁਹਾਨੂੰ ਦਿਖਾਉਣੀਆਂ। ਸਾਰੀਆਂ ਹੀ ਸੂਈਆਂ ਵਾ, ਇੱਕ ਦੋ ਵਿੱਚੋਂ ਗੱਭਣਾਂ ਵਾ, ਬਸ ਇੱਕੋ ਹੀ ਗੱਭਣ ਆ।
ਇੱਕੋ
ਤੇ ਬਾਕੀ ਇੱਥੇ ਆਓ, ਆਪਣੀ ਸੂਈਆਂ ਦੀ ਚਵਾਈ ਕਰਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ, ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
9568277252।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ 8-9 ਮੱਝਾਂ ਵਾ ਹਨਾ?
ਹਾਂਜੀ ਹਾਂਜੀ।
ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਸੂਈਆਂ।
ਬਾਕੀ ਸੂਈਆਂ, ਸਾਰੀਆਂ ਤਾਜ਼ੀਆਂ ਸੂਈਆਂ।
ਠੀਕ ਹੈ ਜੀ। ਤੇ ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਮੱਝ ਗੱਭਣ ਆ ਹਨਾ?
ਇਹ ਗੱਭਣ ਮੈਂ ਜੀ। ਵੇਖੋ ਮੈਂ
ਚੰਗੀ ਭਰਨੀ ਥੱਲੇ। ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ ਦਊਗੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੇ ਦਿਨ ਜ਼ਰੂਰ ਜੇ 5-7 ਦਿਨ ਲੈ ਜਾਣੇ ਆ, 4-5 ਦਿਨ ਇਹਨੇ ਖੜਨੇ ਆ, ਤਿਆਰੀ 'ਚ ਹੀ ਆ।
ਤਿਆਰ ਹੀ ਆ, ਪੰਜ ਚਾਰ ਦਿਨ ਲੱਗ ਜਾਣੇ, ਤਿਆਰ ਹੀ ਆ। ਇਹ ਡੇਅਰੀ ਵਾਲੇ ਦੇ ਮਤਲਬ ਦੀ ਮਹੀਂ ਬਹੁਤ ਚੰਗੀ, ਦੁੱਧ 12-13 ਕਿਲੋ ਦਊਗੀ।
ਉਹ ਫੜੇ ਮੂੰਹ ਕਰ ਤੁਹਾਡਾ।
ਬਾਕੀ ਆਹ ਦੇਖ ਸਕਦੇ ਥੱਲੇ, ਇਹ ਆ ਵੀ ਦੁੱਧ ਜਿਹੜੇ ਵੀਰਾਂ ਨੇ ਦੁੱਧ ਚੋਣਾ ਵਾ ਉਹਨਾਂ ਦੇ ਮਤਲਬ ਦੀ ਆ ਮੱਝ। ਥੱਲਾ ਚੰਗਾ ਇਹਦਾ, ਅਜੇ ਸੂੰਦਿਆਂ ਸੂੰਦਿਆਂ ਜਿਹਨੇ ਹੋਰ ਭਰ ਜਾਣਾ ਵਾ। ਤੇ ਹੱਥਾਂ ਨੇ ਵੀ ਇਹਦੇ ਦੇਖ ਸਕਦੇ ਜੀ।
ਤੇ ਪਤਾ ਆਪਾਂ ਬਹੁਤ ਸਾਫ ਹੈ ਮਹੀਂ, ਦੁੱਧ 12-13 ਕਿਲੋ ਦਊਗੀ, ਬਹੁਤ ਚੰਗੀ ਮਹੀਂ, ਤੀਜਾ ਸੂਆ ਜੇ।
ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੇਖ ਲਓ ਵੀਰ ਜੀ, ਮਹੀਂ ਬੜੀ ਚੰਗੀ ਹੈ, ਵੇਖੋ ਕਿੱਦਾਂ ਲੇਵਾ ਲੂਆ ਆ।
ਹਾਂਜੀ
ਮਹੀਂ ਦੁੱਧ ਵੀ 12-13 ਕਿਲੋ ਦਊਗੀ, ਤੀਜਾ ਸੂਆ ਜੇ।
ਹਾਂਜੀ।
ਜਿਹੜੀ ਮਹੀਂ 65,000 ਦੀ।
ਕਿੰਨੇ ਦੀ? 65 ਦੀ?
ਹਾਂਜੀ,
62,000 ਦੀ ਦੇ ਦਈਏ।
60 ਦੀ ਦੇ ਦੇਣੀ।
ਅੱਛਾ, 60,000 ਦੀ
ਮਹੀਂ ਬੜੀ ਚੰਗੀ ਜੀ, ਜਿਹੜਾ ਵੀਰ ਲੈ ਜੂ ਕਦੀ ਯਾਦ ਹੀ ਕਰੂਗਾ।
ਠੀਕ ਹੈ ਜੀ। 60,000 ਦੀ ਦੇ ਦੇਣੀ। ਭਰਨੀ ਥੱਲਿਓਂ ਚੰਗੀ ਆ, ਦੁੱਧ ਇਹਨੇ ਚੰਗਾ ਖੁੱਲਾ ਦੇਈ ਜਾਣਾ ਵਾ।
ਹਾਂਜੀ, ਇਹ ਕੱਲ ਦੀ ਸੂਈ ਜੀ ਝੋਟੀ।
ਹਲੇ ਆ ਸਾਰੀਆਂ ਤੁਹਾਨੂੰ ਵਿਖਾਉਣੀਆਂ, ਸਾਰੇ ਭਾਅ ਛੋਟੇ ਹੀ ਤੁਹਾਨੂੰ ਦਿਖਾਉਣੇ ਆ। ਤੇ ਆਹ ਕਿੰਨੇ ਚਿਰ ਦੀ ਸੂਈ ਆ?
ਇਹ ਪਰਸੋਂ ਸ਼ਾਮਾਂ ਦੀ ਸੂਈ ਹੈ, ਦੂਜਾ ਦਿਨ ਜੀ ਝੋਟੀ ਸੂਈ ਨੂੰ।
ਅੱਛਾ,
8 ਕਿਲੋ ਬੋਲਾ, 8-9 ਕਿਲੋ ਹੋਊਗਾ, ਮਗਰ ਕੱਟੀ ਜੇ।
ਆਹ ਥਣ ਤੇ ਦੇਖ ਸਕਦੇ ਜੇ ਲਾਗੇ ਤੋਂ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ।
ਨਿੱਕਾ ਸਿੰਘ ਜੇ, ਇੱਕ ਝੋਟੀ ਕਿਦਾਂ ਦੀ ਆ।
ਕਿੰਨਾ ਦੁੱਧ ਭਰੀ ਜਾਊਗੀ ਇਹ?
ਦੁੱਧ 12 ਕਿਲੋ ਦਊਗੀ, 8-9 ਕਿਲੋ ਹੋਣੀ ਦੁੱਧ ਹੋਊਗਾ ਬੋਲਾ ਹੀ।
ਠੀਕ ਆ, 12 ਲੀਟਰ ਦੇ ਲਾਗੇ ਬੰਨੇ ਇਹ ਵੀ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ।
ਮਗਰ ਕੱਟੀ ਜੇ।
ਤੇ ਜੰਮੀ ਪਲੀ ਚੰਗੀ ਆ ਉਸ ਤਰ੍ਹਾਂ। ਆਹ ਦੇਖ ਸਕਦੇ ਜੀ।
ਆ ਥੱਲੇ ਵੀ ਦੇਖ ਸਕਦੇ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ। ਮੈਂ ਕਰੇ ਇੱਕ ਵਾਰੀ ਵੀਰ ਜੀ ਸਿੱਧੀ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਅੱਗੇ ਪਿੱਛੇ ਉਸ ਤਰ੍ਹਾਂ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ।
ਹਾਂਜੀ, ਥੱਲੇ
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ 78,000 ਜੀ, 75,000 ਦੀ ਦੇ ਦਈਏ।
ਅੱਛਾ, 75 ਦੀ, 72,000 ਦੀ, ਪੂਰੇ 70 ਦੀ ਦੇ ਦੇਣੀ ਹੈ।
ਹਾਂਜੀ, ਪੂਰੇ 70,000 ਦੀ ਝੋਟੀ ਦੇ ਦਈਏ। ਹਾਂਜੀ,
ਹਾਂ ਦੇਖ ਸਕਦੇ, ਅੱਜ ਸਾਰੇ ਤੁਹਾਨੂੰ ਨੋਰਮਲ ਹੀ ਰੇਟ ਤੁਹਾਨੂੰ ਦਿਖਾਵਾਂਗੇ।
ਆਹ ਵੇਖੋ ਵੀਰ ਜੀ, 11-12 ਕਿਲੋ ਹੋਣੀ ਬੋਲਾ, ਨਾੜੂ ਤੇ ਬੱਚਾ ਤਿਆਰ ਹੋਊਗਾ ਇਹਦੇ ਥੱਲੇ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਦਾ ਪੰਜਵਾਂ ਦਿਨ ਜੇ, ਮਗਰ ਕੱਟਾ ਜਿਹਦੇ
ਤੋਰੋ ਹਾਂ ਫਿਰ ਇੱਕ ਵਾਰੀ। 5 ਦਿਨ ਹੋ ਗਏ ਕਹਿੰਦੇ ਇਹਨਾਂ ਸੂਈ ਨੂੰ। ਤੇ ਆਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜਿਹਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ।
ਭਾਅ ਇਹੋ ਜਿਹੇ ਦੇ ਦੇਣੇ, ਸਾਰਾ ਸੂਆ ਚੋ ਕੇ ਤੋਕੜਾਂ ਨਿਕਲਣਗੀਆਂ ਹੁੰਦੀਆਂ ਇਹਦੀਆਂ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ 13-14 ਕਿਲੋ ਦਊਗੀ, ਤਾਜੀ ਸੂਈ ਹੈ। ਆਹ ਦੇ ਕਟਾ
ਇਹ ਵੀ ਡੇਅਰੀ 'ਚ ਚੋਣ ਵਾਲੀ ਮੱਝ ਆ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਇਹਦਾ ਵੀ।
ਥੱਬਾ ਲਾਈ ਫਿਰਦੀ ਥੱਲੇ, ਚਵਾਈ ਕਿਤੇ ਲੱਗੀ ਕਾਹਨੂੰ ਕਰਨਾ,
ਲੈ ਜਾ ਕਰਿਆਨਾ ਸਿੱਧੀ ਲੈ ਜਾ।
ਚਵਾਈ ਨੂੰ ਹੱਥ ਬਣਾ ਲਾਉਣੀ ਚਾਹੀਦੀ ਹੈ, ਚਵਾਈ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਚਲੋ ਲੈ ਜਾਓ ਬੰਦ।
ਮਹੀਂ ਵੱਡੀ ਹੈ।
ਬਾਕੀ ਆ ਹਵਾਨਾ ਇਹਦਾ ਥੱਲਿਆਂ ਦੇਖ ਸਕਦੇ ਆ, ਥੱਲਿਆਂ ਚੰਗਾ ਭਰੀ ਆ ਨਾ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 75,000 ਜੀ, 70 ਦੀ ਦੇ ਦਈਏ।
ਅੱਛਾ, 70 ਦੀ,
ਹਾਂਜੀ,
68,000 ਦੀ।
ਦੇ ਦਾਂਗੇ, 67 ਦੀ ਦੇ ਦਾਂਗੇ।
ਅੱਛਾ, 67 ਦੀ ਦੇ ਦੋਗੇ। ਆ ਵੀ ਸੂਈ ਸਵਾਈ ਆ, ਇਹਦਾ ਵੀ ਹਵਾਨਾ।
ਆ ਵੀ ਸੂਈ ਹੈ ਝੋਟੀ, ਇਹਦੇ ਮਗਰ ਕੱਟੀ ਹੈ, 10 ਕਿਲੋ ਦੁੱਧ ਤਿਆਰ ਜੇ,
ਇਹਦੇ ਕੋਲ 10 ਲੀਟਰ ਕਹਿੰਦੇ ਤਿਆਰ ਆ, ਮਗਰ ਇਹਦੇ ਕੱਟੀ।
9 ਕਿਲੋ ਦੀ ਗਰੰਟੀ, ਚਵਾਈ ਇੱਕ ਨੰਬਰ, ਜਿਹੜਾ ਮਰਜ਼ੀ ਵੀਰ ਮੰਗਾ ਲੇ।
ਤੇ ਆ ਥਣ ਇਹਦੇ ਦੇਖ ਸਕਦੇ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ।
ਮਗਰ ਕੱਟੀ ਜੇ, 20 ਕੁ ਦਿਨਾਂ ਦੀ ਸੂਈ ਜੀ,
ਇਹਦੇ ਮਗਰ ਕੱਟੀ ਆ ਤੇ ਕੋਈ 20 ਦਿਨਾਂ ਦੇ ਲਾਗੇ ਬੰਨੇ ਦੀ ਕਹਿੰਦੇ ਸੂਈ ਆ। ਨਾ ਦੇਖ ਸਕਦੇ, ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ, ਮਗਰ ਕੱਟੀ ਚੰਗੀ ਆ ਇਹਦੇ,
ਬਹੁਤ ਟੌਪ ਦੀ ਮਗਰ ਕੱਟੀ ਜੀ। ਇੱਦਾਂ ਦੀ ਝੋਟੀ ਵੇਖੋ, ਕਦਾ ਦਾ ਪੱਠਾ ਪੱਠਾ ਲੱਗਾ।
ਥੱਲਿਆਂ ਵੀ ਚੰਗੀ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਲੈ ਜਾਊਗਾ, ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਸਾਰਾ ਸਿਆਲ। ਜਿਹੋ ਜਿਹੀ ਮੱਝ ਆ ਉਹੋ ਜਿਹੀ ਸਾਂਭ ਤੋਂ ਨਹੀਂ ਆਈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 75,000 ਜੇ, 72,000 ਦੀ ਦੇ ਦਈਏ, ਦੋ ਛੋੜ, 68,000 ਦੀ ਦੇਣੀ ਹੈ।
ਪੂਰੇ 70 ਦੀ ਜਾਣ ਦੋ। ਅੱਛਾ, 68 ਦੀ, 68 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਆ ਵੀ ਸੂਈ ਜੇ, 9 ਕਿਲੋ 10 ਕਿਲੋ ਦੁੱਧ ਤਿਆਰ, 9 ਕਿਲੋ ਹੋਊਗਾ ਪੱਕਾ।
9 ਲੀਟਰ ਇਹਦੇ ਕੋਲ ਵੀ ਹੈਗਾ ਕਹਿੰਦੇ।
ਇਹ ਵੀ 15 ਦਿਨਾਂ ਦੀ ਮਹੀਂ ਸੂਈ, ਮਗਰ ਕੱਟਾ ਜੇ,
15 ਦਿਨਾਂ ਦੇ ਲਾਗੇ ਬੰਨੇ ਦੀ ਇਹ ਵੀ ਸੂਈ ਆ ਤੇ ਇਹਦੇ ਮਗਰ ਕੱਟਾ ਆ।
ਮਗਰ ਕੱਟਾ ਜੇ।
9-10 ਲੀਟਰ ਦੇ ਲਾਗੇ ਬੰਨੇ ਦੁੱਧ ਇਹਦੇ ਕੋਲ ਹੈਗਾ। ਉਹ ਤਰ੍ਹਾਂ ਮੱਝ ਭਾਰੀ ਆ, ਛੋਟੇ ਸਿੰਗ ਦੀ ਆ।
ਦੇਖੋ ਸਿੰਗੀ ਤੋਕਣ ਵਾਲੇ ਭਾਅ ਦੇਣੀ ਹੈ ਵੀ।
ਠੀਕ ਹੈ ਜੀ।
ਆ ਕਿੱਦਾਂ ਹੋ ਜਾਣੀ ਝੋਟੀ ਦਾ।
ਥਣ ਇਹਦਾ ਵੀ ਬਿਲਕੁਲ ਹੱਥ ਦੀ ਚਵਾਈ ਵਾਲਾ ਹੀ ਆ। ਹਾਂ, ਦੇਖ ਸਕਦੇ ਕੱਦ ਵਜਨ 'ਚ ਚੰਗੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਚਿਹਰੇ ਤੋਂ ਵੀ ਦੇਖ ਸਕਦੇ ਤੇ ਹੱਥਾਂ ਤੇ ਆਪਾਂ ਦੇਖ ਸਕਦੇ ਹਾਂ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੀ ਇੱਕ ਵਾਰੀ ਫੇਰ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ 75,000।
72 ਦੀ ਦਈਏ ਵੀ।
70 ਦੀ।
70 ਦੀ।
ਹਜ਼ਾਰ ਛੋਟ।
ਠੀਕ ਆ।
68 ਦੀ ਇਹ ਵੀ ਯਾਰ ਦੇ ਦਾਂਗੇ।
ਇਹ ਵੀ 68, ਤਿੰਨੇ 68 ਦੀਆਂ, ਜਿਹੜੀ ਕੋਈ ਮਰਜ਼ੀ ਲੈ ਜੇ।
ਆ ਬੂਰੀ ਸੂਈ ਆ, 8 9 9 ਕਿਲੋ ਬੋਲਾ ਹੀ ਹੋਊਗਾ, ਮਗਰ ਬੂਰੀ ਕੱਟੀ ਨੀਲੀ ਰਾਵੀ ਦੀ।
ਮਗਰ ਇਹਦੇ ਕੱਟੀ ਪੂਰੀ ਆ
ਦੂਜਾ ਸੂਆ ਜੇ ਝੋਟੀ ਦਾ।
ਤੇ ਆਪ ਵੀ ਪੂਰੀ ਆ,
ਚਵਾਈ ਇੱਕ ਨੰਬਰ ਹੋਊਗੀ।
ਚੰਗੀ ਗੁੰਨਵੀਂ ਆ, ਗੋਲ ਆ ਪੂਰੀ ਮੱਝ ਉਤੋਂ।
ਆਹ ਜੇ ਉਹ ਜੇ ਕੱਟੀ।
ਕੱਟੀ ਇਹਦੀ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਬੱਚੇ ਸਾਰਿਆਂ ਦੇ ਤਾਜ਼ੇ ਹੀ ਆ, ਕੋਲੇ ਹੀ ਆ ਬੱਚੇ।
ਹਾਂ, ਘੁਮਾ।
ਆਹ ਬੂਰੀ ਕੱਟੀ ਤਾਜ਼ੀ ਜਿਹੜੀ ਇਹਦੀ।
ਚਵਾਈ ਇੱਕ ਨੰਬਰ ਹੋਊਗੀ, ਸੀਲ ਠੰਡੀ ਹੋਊਗੀ।
ਆਹ ਦੇਖ ਸਕਦੇ ਬਿਲਕੁਲ ਤਾਜ਼ੇ ਹੀ ਬੱਚੇ ਆ ਸਾਰੇ, ਨਾੜੂ ਤੇ ਬੱਚੇ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਤੇ ਆਹ ਹਵਾਨਾ ਇਹਦਾ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
8-9 ਕਿਲੋ ਬੋਲਾ ਹੋਊ, ਚੋ ਕੇ ਤਸੱਲੀ ਕਰੇ, ਉਹ ਤਾਂ 12 ਕਿਲੋ ਤੋਂ ਬਾਹਰ ਦਊਗੀ। ਵੇਖੋ ਲੇਵਾ ਕਿਦਾਂ ਦੀ ਝੋਟੀ ਲੱਗਾ।
ਆਹ ਦੇਖ ਸਕਦੇ ਜੀ। ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਉਧਰ ਨੂੰ ਕਰੇ ਜੀ, ਥੋੜੀ ਜਿਹੀ ਚੰਗੀ ਤਰ੍ਹਾਂ ਥਣ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਥਣ ਚੰਗਾ ਦੂਰ ਦੂਰ ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ ਥਣ ਹੈ।
ਚਵਾਈ ਇੱਕ ਨੰਬਰ।
ਤੇ ਇਹ ਕਿੰਨਾ ਦੁੱਧ ਭਰੀ ਜਾਊਗੀ ਵੀਰ ਜੀ?
ਦੁੱਧ 12-13 ਕਿਲੋ ਦਊਗੀ ਝੋਟੀ।
ਤੇ ਇਹਦਾ ਮੁੱਲ?
ਮੁੱਲ ਇਹਦਾ 90,000 ਦੇ।
ਅੱਛਾ, 82,000 ਦੀ।
85,000 ਦੇ ਦੀ। 80,000 ਦੀ, ਹਜ਼ਾਰ 80 ਚੋਂ ਹੀ ਛੋੜ।
ਠੀਕ ਹੈ ਜੀ।
ਹਾਂਜੀ।
ਤੇ ਆ ਮੱਝ ਹੁਣੇ ਸੂਈ ਜੇ?
ਇਹ ਝੋਟੀ ਅੱਜ ਹੀ ਸੂਈ ਜੇ, ਅਜੇ ਹੁਣੇ ਆਈ ਹੈ ਤੁਹਾਡੇ ਸਾਹਮਣੇ।
ਜੇਰ ਪਾਤੀ ਨੇ ਪ੍ਰੋਪਰ?
ਇਹ ਪ੍ਰੋਪਰ ਪਾਈ ਉਹਨਾਂ ਦੇ ਘਰੇ ਜੇਰ ਪਾਤੀ।
ਆਹ ਦੇਖ ਸਕਦੇ ਆ ਬੱਚਾ ਜੀ, ਗਿੱਲਾ ਹੀ ਨਾੜੂ ਜਿਹੜਾ ਨਾਲ ਹੈ।
ਰੱਖਿਆ ਕਿ ਸਾਂਭੀ ਨੇ ਬਹੁਤ ਚੰਗੀ ਝੋਟੀ ਤੇ ਦਊਗੀ 10 ਲੀਟਰ ਤੋਂ ਬਾਹਰ।
ਠੀਕ ਆ।
ਵੇਖੋ ਲੇਵਾ ਕਰਦਾ ਝੋਟੀ ਲਗਾ।
ਝੋਟੀ ਆ ਜੇ ਉਤਰਾ, ਇਹ ਆ ਵੀ ਥੋੜੀ ਜਿਹੀ ਸਾਂਭੀ ਘੱਟ, ਇੱਕ ਹੁਣੇ ਆਈ ਵੀ ਆ, ਸਫ਼ਰ ਚ ਆਈ ਆ, ਤੇ ਇੱਕ ਲੱਪਾ ਵੀ ਜਿਹੜਾ ਵਾ ਚੰਗਾ ਵਾਹਵਾ ਲੱਗ ਗਿਆ ਵਾ।
ਦੂਜਾ ਸੂਆ ਦੀ ਝੋਟੀ ਦਾ। ਲੱਪਾ ਲੁੱਪਾ ਲਾਇਆ ਨਾ ਜੀ, ਬੱਚਾ ਬੜਾ ਪਲਿਆ ਦਾ, ਕੱਟੀ ਦਿੱਤੀ ਹੈ। ਇਹ ਆਇਆ
ਬੱਚਾ ਚੰਗਾ ਪਲਿਆ ਵਾ, ਕੱਟਾ ਆ ਇਹਦੇ ਮਗਰ।
ਕੱਟਾ ਕੱਟਾ ਕੀ ਆ। ਵੇਖੋ ਸਿੰਗੀ ਸੰਗੀ ਝੋਟੀ ਦੀ।
ਲੈ ਜਾ, ਹਜੇ ਆਈ ਵੀ ਹੋਣੀ ਆ, ਗੱਡੀ 'ਚੋਂ ਹੀ ਲੱਥੀ ਹਜੇ ਥੋੜੀ ਕੁ ਦੇਰ ਹੋਈ। ਤੇ ਬਾਕੀ ਥਣ ਵੀ ਬੜੇ ਕਮਾਲ ਦਾ ਲੱਗਾ ਇਹਦੇ ਕੋਲ।
ਆਹ ਇਹ ਕੱਟਾ।
ਬਾਕੀ ਤਾਜੀ ਸੂਈ ਆ, ਸਾਰਾ ਸਿਆਲ ਇਹਨੇ ਵਧੀਆ ਦੁੱਧ ਕੱਢੀ ਜਾਣਾ। ਤੇ ਆਹ ਥਣ ਇਹਦੇ ਦੇਖ ਸਕਦੇ ਜੀ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ। ਦੂਸਰੇ ਪਾਸੇ ਤੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਜਿਹੜਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਥੱਲੇ ਕੱਟਾ ਲਾ ਜਿਹੜੀ ਆ ਰਿਹਾ।
ਕਿੰਨੇ ਦੀ ਜੈਸ ਨੋ ਕਰਨੀ ਆ ਇਹ?
75,000 ਦੀ।
75 ਦੀ?
ਹਾਂਜੀ।
72 ਦੀ?
70 ਚੋਂ ਹੀ 10 ਕੀ ਛੋੜ ਦਈਏ।
ਦੋ ਛੱਡ ਦੋ ਫਿਰ।
65,000 ਦੀ ਦੇਣੀ ਹੈ।
ਅੱਛਾ, 65 ਦੀ।
65 ਦੀ ਦੇਣੀ ਹੈ, ਇਹੋ ਝੋਟੀ ਕਟਾ ਦੀ।
ਤੇ ਆਹ ਜਿਹੜੀ ਜੇ?
ਇਹ ਵੀ ਸੂਈ ਜੇ ਪਰਸੋਂ ਦੀ, ਮਗਰ ਇਹਦੇ ਵੀ ਕੱਟੀ ਜੇ।
ਤੋਰੋ ਹਾਂ ਫਿਰ।
ਥੋੜਾ ਜਿਹਾ 6-7 ਕਿਲੋ ਹੋਊਗਾ ਇਹਦੇ ਥੱਲੇ।
ਤਾਜੀ ਸੂਈ ਆ।
ਚਵਾਈ ਇੱਕ ਨੰਬਰ ਹੋਊਗੀ।
ਇਹਦੇ ਮਗਰ ਵੀ ਕੱਟੀ ਆ, ਤਾਜੀ ਸੂਈ ਆ। ਕੁਛ ਮੱਝਾਂ ਦੇ ਬੱਚੇ ਆ ਆ।
ਫੜ ਮਾਰ। ਤੇਰੇ ਤੇ ਲਗਾ। ਬਹੁਤ ਚੰਗੀ ਚਵਾਈ ਚੂਈ ਦੀ।
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਭਰੀ ਜਾਊਗੀ?
ਦੁੱਧ 10 ਕਿਲੋ ਦੇ ਜੂਗੀ। ਅਜੇ ਤਾਂ ਬੋਲਾ ਹੀ 6-7 ਕਿਲੋ, ਤੁਹਾਨੂੰ ਪਤਾ ਹੀ ਸੂਈਆਂ ਆ ਇਹਦੇ।
10 ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਦੇਈ ਜਾਊਗੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ 70,000, 65 ਦੀ ਦੇ ਦਈਏ।
62 ਦੀ?
ਪੂਰੇ 60 ਦੀ।
ਅੱਛਾ, ਪੂਰੇ 60 ਦੀ।
ਪੂਰੇ 60 ਦੀ ਦੇਣੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।